Ex IG ਸਾਹਿਬ ਵਾਲੇ ਕੇਸ में ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਮੇਂ ਸਾਡੇ ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਇਨ 5 ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਉਹ ਅੱਜ ਆਪਣੇ ਵਿੱਚ ਹੀ ਹੈ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀ ਹੈ, ਤਕਰੀਬਨ ਅਸੀਂ 3.5 ਕਰੋੜ ਰੁਪਏ ਫ੍ਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ। ਉਸ ਤੋਂ ਇਲਾਵਾ ਅਸੀਂ ਤਕਰੀਬਨ 600 ਜਿਹੜੇ ਸਿਮ ਹੈਗੇ ਉਹ ਆਇਡੈਂਟੀਫਾਈ ਕੀਤੇ, ਤਕਰੀਬਨ 500 ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ। ਦੋ ਅਕਿਊਜ਼ਡ ਅਸੀਂ ਮਹਾਰਾਸ਼ਟਰ ਤੋਂ ਉੱਥੇ ਅਰੈਸਟ ਕਰ ਲਿਆ, ਉਹਨਾਂ ਨੂੰ ਲੈ ਕੇ ਆਏਂਗੇ, ਫਰਦਰ ਉਹਨਾਂ ਦਾ ਰਿਮਾਂਡ ਲੈਂਗੇ। ਐਂਡ ਇਹਨਾਂ ਦਾ ਜਿਹੜਾ ਕਿੰਗ ਪਿਨ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਹੈ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ। ਆने ਵਾਲੇ ਟਾਈਮ इसमें ਹੋਰ ਵੱਡੇ ਖੁਲਾਸੇ ਹੋ ਸਕਦੇ।
ਸਰ, ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ, ਲੱਗਦਾ ਕਿ ਆਉਣ ਵਾਲੇ 26 ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਅਜਿਹੇ ਪੁਲਿਸ ਅਫਸਰ?
ਨਹੀਂ, ਸਾਡੇ ਸਾਡੇ DIG ਸਾਹਿਬ ਬਹੁਤ ਹੀ ਲਿਬਰਲ ਹੈ ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਤਾਂ time to time cash reward ਤੋਂ ਲੈ ਕੇ, ਸੀਡੀ ਤੋਂ ਲੈ ਕੇ, ਕਮੈਂਡੇਸ਼ਨ ਲਿਸਟ ਤੋਂ ਲੈ ਕੇ, ਸਰਟੀਫਿਕੇਟ ਤੋਂ ਲੈ ਕੇ, ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ। Ex IG ਸਾਹਿਬ ਵਾਲੇ ਕੇਸ में ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਮੇਂ ਸਾਡੇ ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਇਨ 5 ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਉਹ ਅੱਜ ਆਪਣੇ ਵਿੱਚ ਹੀ ਹੈ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀ ਹੈ, ਤਕਰੀਬਨ ਅਸੀਂ 3.5 ਕਰੋੜ ਰੁਪਏ ਫ੍ਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ। ਉਸ ਤੋਂ ਇਲਾਵਾ ਅਸੀਂ ਤਕਰੀਬਨ 600 ਜਿਹੜੇ ਸਿਮ ਹੈਗੇ ਉਹ ਆਇਡੈਂਟੀਫਾਈ ਕੀਤੇ, ਤਕਰੀਬਨ 500 ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ। ਦੋ ਅਕਿਊਜ਼ਡ ਅਸੀਂ ਮਹਾਰਾਸ਼ਟਰ ਤੋਂ ਉੱਥੇ ਅਰੈਸਟ ਕਰ ਲਿਆ, ਉਹਨਾਂ ਨੂੰ ਲੈ ਕੇ ਆਏਂਗੇ, ਫਰਦਰ ਉਹਨਾਂ ਦਾ ਰਿਮਾਂਡ ਲੈਂਗੇ। ਐਂਡ ਇਹਨਾਂ ਦਾ ਜਿਹੜਾ ਕਿੰਗ ਪਿਨ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਹੈ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ। ਆने ਵਾਲੇ ਟਾਈਮ इसमें ਹੋਰ ਵੱਡੇ ਖੁਲਾਸੇ ਹੋ ਸਕਦੇ।
ਸਰ, ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ, ਲੱਗਦਾ ਕਿ ਆਉਣ ਵਾਲੇ 26 ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਅਜਿਹੇ ਪੁਲਿਸ ਅਫਸਰ?
ਨਹੀਂ, ਸਾਡੇ ਸਾਡੇ DIG ਸਾਹਿਬ ਬਹੁਤ ਹੀ ਲਿਬਰਲ ਹੈ ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਤਾਂ time to time cash reward ਤੋਂ ਲੈ ਕੇ, ਸੀਡੀ ਤੋਂ ਲੈ ਕੇ, ਕਮੈਂਡੇਸ਼ਨ ਲਿਸਟ ਤੋਂ ਲੈ ਕੇ, ਸਰਟੀਫਿਕੇਟ ਤੋਂ ਲੈ ਕੇ, ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ। Ex IG ਸਾਹਿਬ ਵਾਲੇ ਕੇਸ में ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਮੇਂ ਸਾਡੇ ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਇਨ 5 ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਉਹ ਅੱਜ ਆਪਣੇ ਵਿੱਚ ਹੀ ਹੈ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀ ਹੈ, ਤਕਰੀਬਨ ਅਸੀਂ 3.5 ਕਰੋੜ ਰੁਪਏ ਫ੍ਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ। ਉਸ ਤੋਂ ਇਲਾਵਾ ਅਸੀਂ ਤਕਰੀਬਨ 600 ਜਿਹੜੇ ਸਿਮ ਹੈਗੇ ਉਹ ਆਇਡੈਂਟੀਫਾਈ ਕੀਤੇ, ਤਕਰੀਬਨ 500 ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ। ਦੋ ਅਕਿਊਜ਼ਡ ਅਸੀਂ ਮਹਾਰਾਸ਼ਟਰ ਤੋਂ ਉੱਥੇ ਅਰੈਸਟ ਕਰ ਲਿਆ, ਉਹਨਾਂ ਨੂੰ ਲੈ ਕੇ ਆਏਂਗੇ, ਫਰਦਰ ਉਹਨਾਂ ਦਾ ਰਿਮਾਂਡ ਲੈਂਗੇ। ਐਂਡ ਇਹਨਾਂ ਦਾ ਜਿਹੜਾ ਕਿੰਗ ਪਿਨ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਹੈ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ। ਆने ਵਾਲੇ ਟਾਈਮ इसमें ਹੋਰ ਵੱਡੇ ਖੁਲਾਸੇ ਹੋ ਸਕਦੇ।
ਸਰ, ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ, ਲੱਗਦਾ ਕਿ ਆਉਣ ਵਾਲੇ 26 ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਅਜਿਹੇ ਪੁਲਿਸ ਅਫਸਰ?
ਨਹੀਂ, ਸਾਡੇ ਸਾਡੇ DIG ਸਾਹਿਬ ਬਹੁਤ ਹੀ ਲਿਬਰਲ ਹੈ ਇਸ ਇਸ ਫਰੰਟ ਤੇ। ਐਂਡ ਤੁਸੀਂ ਦੇਖਿਆ ਹੋਣਾ ਤਾਂ time to time cash reward ਤੋਂ ਲੈ ਕੇ, ਸੀਡੀ ਤੋਂ ਲੈ ਕੇ, ਕਮੈਂਡੇਸ਼ਨ ਲਿਸਟ ਤੋਂ ਲੈ ਕੇ, ਸਰਟੀਫਿਕੇਟ ਤੋਂ ਲੈ ਕੇ, ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ
ਸਰ, ਇਹ